ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ Punjabi Jeevan ਚੈਨਲ ਦੇ 6ਵੇਂ ਵਲੌਗ ਤੇ ਸਵਾਗਤ ਹੈ ਜੀ। ਜੇ ਤੁਹਾਨੂੰ ਇਹ ਚੈਨਲ ਵਧੀਆ ਲੱਗਾ ਤਾਂ ਇਸ ਚੈਨਲ ਨੂੰ LIKE, SUBSCRIBE ਕਰਨਾ ਨਾ ਭੁੱਲਣਾ ਤੇ ਨੋਟੀਫਿਕੇਸ਼ਨਸ ਨੂੰ ਵੀ ਹਮੇਸ਼ਾ ਔਨ ਰੱਖਣਾ। ਅੱਜ ਅਸੀਂ ਤੁਹਾਨੂੰ ਪਿੰਡ ਭਗਤਾ ਭਾਈ ਕਾ ਭੂਤਾਂ ਵਾਲਾ ਖੂਹ ਦਾ ਇਤਿਹਾਸ ਸੁਣਾਵਾਂਗੇ। ਚਲੋ ਸ਼ੁਰੂ ਕਰਦੇ ਹਾਂ। ਪਿੰਡ ਭਗਤਾ ਭਾਈ ਕਾ ਤਹਿਸੀਲ ਫੂਲ, ਰੇਲਵੇ ਸਟੇਸ਼ਨ ਬਠਿੰਡਾ ਤੋਂ 45 ਕਿਲੋਮੀਟਰ ਅਤੇ ਰੇਲਵੇ ਸਟੇਸ਼ਨ ਜੈਤ ਤੋਂ 25 ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ। ਬੱਸ ਸਟੈਂਡ ਭਗਤਾ ਭਾਈ ਕਾ ਤੋਂ ਭੂਤਾਂ ਵਾਲਾ ਖੂਹ 1 ਕਿਲੋਮੀਟਰ ਦੀ ਦੂਰੀ ਤੇ ਬਠਿੰਡਾ ਮੋਗਾ ਸੜਕ ਉੱਪਰ ਪੈਂਦਾ ਹੈ। ਭਾਈ ਭਗਤਾ ਜੀ ਭਾਈ ਨਾਨੋ ਜੀ ਦੇ ਸਪੁੱਤਰ ਅਤੇ ਭਾਈ ਬਹਿਲੋ ਜੀ ਦੇ ਪੋਤਰੇ ਸਨ। ਭਾਈ ਬਹਿਲੇ ਨੇ ਸ੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ ਵਿਖੇ ਸਰੋਵਰ ਦੀ ਖੁਦਵਾਈ ਸਮੇਂ ਬਹੁਤ ਸ਼ਰਧਾ ਤੇ ਪ੍ਰੇਮ ਨਾਲ ਸੇਵਾ ਕੀਤੀ। ਸਰੋਵਰ ਲਈ ਇੱਟਾਂ ਪਕਵਾਉਣ ਲਈ ਆਵਿਆਂ ਦੀ ਸੇਵਾ ਵਿੱਚ ਦਿਨ ਰਾਤ ਇੱਕ ਕਰ ਦਿੱਤੀ। ਇਸ ਤੋਂ ਗੁਰੂ ਅਰਜਨ ਦੇਵ ਜੀ ਨੇ ਖੁਸ਼ ਹੋ ਕੇ ਬਾਬਾ ਜੀ ਨੂੰ ਭਾਈ ਬਹਿਲੇ ਸਭ ਤੋਂ ਪਹਿਲੇ ਦਾ ਖਿਤਾਬ ਦਿੱਤਾ। ਗੁਰੂ ਜੀ ਨੇ ਹੁਕਮ ਦਿੱਤਾ, ਜਾਓ ਮਾਲਵੇ ਵਿੱਚ ਸਿੱਖੀ ਦਾ ਪ੍ਰਚਾਰ ਕਰੋ। ਸਮਾਂ ਬੀਤਣ ਨਾਲ ਆਪ ਦੇ ਪੁੱਤਰ ਭਾਈ ਨਾਨੋ ਜੀ ਦੇ ਘਰ ਪੁੱਤਰ ਨੇ ਜਨਮ ਲਿਆ, ਜਿਸ ਦਾ ਨਾਮ ਭਗਤਾ ਰੱਖਿਆ ਗਿਆ। ਭਗਤਾ ਗੁਰੂ ਦਾ ਭਗਤ ਸੀ। ਹਰ ਵੇਲੇ ਗੁਰੂ ਘਰ ਨਾਲ ਜੁੜਿਆ ਰਹਿੰਦਾ। ਜਵਾਨ ਹੋ ਕੇ ਭਾਈ ਭਗਤੇ ਨੇ ਭਾਈ ਕੇ ਪਿੰਡ ਤੋਂ ਭਗਤਾ ਪਿੰਡ ਵਸਾਇਆ।
ਭਗਤਾ ਭਾਈ ਨੇ ਬਾਹਰ-ਵਾਰ ਬਣੇ ਖੂਹ ਦਾ ਦ੍ਰਿਸ਼। ਇੱਕ ਵਾਰ ਲਾਹੌਰ ਦਾ ਦੀਵਾਨ ਰਾਮੂ ਸ਼ਾਹ ਭਾਈ ਭਗਤਾ ਜੀ ਕੋਲ ਆਇਆ ਤੇ ਬੇਨਤੀ ਕੀਤੀ ਕਿ ਉਹਨਾਂ ਦੀ ਪੁੱਤਰੀ ਨੂੰ ਪ੍ਰੇਤ ਚੁੰਬੜਿਆ ਹੋਇਆ ਹੈ। ਬਹੁਤ ਇਲਾਜ ਕਰ ਚੁੱਕਾ ਸੀ, ਪਰ ਆਰਾਮ ਨਹੀਂ ਆਇਆ। ਤਦ ਬਾਬਾ ਜੀ ਨੇ ਲਾਹੌਰ ਜਾ ਕੇ ਰਾਮੂ ਦੀ ਪੁੱਤਰੀ ਨੂੰ ਰਾਜੀ ਕਰ ਦਿੱਤਾ। ਰਾਮੂ ਸ਼ਾਹ ਨੇ ਖੁਸ਼ ਹੋ ਕੇ ਬਾਬਾ ਜੀ ਤੋਂ ਸੇਵਾ ਪੁੱਛੀ ਤਾਂ ਬਾਬਾ ਜੀ ਨੇ ਉਸ ਤੋਂ ਇੱਟਾਂ ਅਤੇ ਚੂਨੇ ਦੀ ਮੰਗ ਕੀਤੀ। ਰਾਮੂ ਨੇ ਕਿਹਾ, ਇਹਨਾਂ ਤੋਂ ਚੂਨਾ ਜਾਂ ਤਾਂ ਜਿੰਨਾ ਮਰਜ਼ੀ ਲੈ ਲਵੋ, ਪਰ ਮੈਂ ਤੁਹਾਡੇ ਕੋਲੇ ਇਹਨਾਂ ਨੂੰ ਪਹੁੰਚਾ ਨਹੀਂ ਸਕਦਾ। ਬਾਬਾ ਜੀ ਨੇ ਕਿਹਾ ਕਿ ਭਾਈ, ਇਹ ਸਮਾਨ ਅਸੀਂ ਆਪੇ ਲੈ ਜਾਵਾਂਗੇ, ਤੂੰ ਜੇ ਸਮਾਨ ਸਾਨੂੰ ਦੇਣਾ ਉਸ 'ਤੇ ਨਿਸ਼ਾਨੀ ਲਾ ਦੇ। ਇਸ ਤਰ੍ਹਾਂ ਹੀ ਹੋਇਆ। ਰਾਮੂ ਸ਼ਾਹ ਨੇ ਇੱਟਾਂ ਅਤੇ ਚੂਨੇ ਦੇ ਢੇਰ 'ਤੇ ਨਿਸ਼ਾਨ ਲਾ ਦਿੱਤਾ। ਆਪਣੇ ਦੋ ਨੌਕਰ ਉੱਥੇ ਇਹ ਕਹਿ ਕੇ ਬਿਠਾ ਦਿੱਤੇ ਕਿ ਦੇਖਣਾ ਬਾਬਾ ਜੀ ਇਹ ਕਿਸ ਤਰ੍ਹਾਂ ਲਿਜਾਂਦੇ ਹਨ। ਕਹਿੰਦੇ ਹਨ ਕਿ ਬਾਬਾ ਜੀ ਨੇ ਆਪਣੇ ਗੁਪਤ ਸੇਵਕਾਂ ਨੂੰ ਹੁਕਮ ਕੀਤਾ ਕਿ ਸਮਾਨ ਚੁੱਕ ਕੇ ਲਿਆਓ ਅਤੇ ਖੂਹ ਲਾ ਦਿਓ। ਇਸ ਤਰ੍ਹਾਂ ਹੀ ਹੋਇਆ। ਗੁਪਤ ਸੇਵਕਾਂ ਭੂਤਾਂ ਨੇ ਰਾਤੋਂ ਰਾਤ ਲਾਹੌਰ ਤੋਂ ਚੂਨਾ ਤੇ ਇੱਟਾਂ ਲਿਆ ਕੇ ਖੂਹ ਲਾ ਦਿੱਤਾ। ਇਸ ਖੂਹ ਦਾ ਪਾਣੀ ਅੰਮ੍ਰਿਤ ਵਾਂਗ ਹੈ। ਪਿੰਡ ਭਗਤਾ ਦੇ ਵਸਨੀਕ ਆਪਣੇ ਬਜ਼ੁਰਗਾਂ ਦੀ ਇਸ ਨਿਸ਼ਾਨੀ ਨੂੰ ਕਾਇਮ ਰੱਖਣ ਦੀ ਹਰ ਸੰਭਵ ਕੋਸ਼ਿਸ਼ ਕਰ ਰਹੇ ਹਨ। ਸੰਗਤਾਂ ਇਸ ਪਵਿੱਤਰ ਖੂਹ ਦੇ ਦਰਸ਼ਨ ਕਰਨ ਲਈ ਆਉਂਦੀਆਂ ਹਨ। ਇਹ ਖੂਹ ਸੰਮਤ 1761 ਵਿੱਚ ਭਾਈ ਭਗਤਾ ਜੀ ਨੇ ਲਗਵਾਇਆ ਸੀ। ਸੋ ਇਹ ਸੀ ਆਪਣੀ ਭੂਤਾਂ ਵਾਲੇ ਖੂਹ ਦੀ ਸਾਖੀ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।